ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਵੱਡੀਆਂ ਝੋਟੀਆਂ ਨੇ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਵੱਡੀਆਂ ਵੈੜਾਂ ਨੇ ਫਾਰਮ ਵਾਲੀਆਂ। ਵੀਡੀਓ we and ਤਾਈਂ ਜ਼ਰੂਰ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ ਕੁਲਜਿੰਦਰ ਵੀਰ, ਠੀਕ ਠਾਕ?
ਹਾਂ ਵਧੀਆ ਵੀਰੇ, ਵਧੀਆ, ਠੀਕ ਠਾਕ ਜੀ।
ਚਲੋ ਵਧੀਆ। ਬਾਕੀ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ।
ਬਿਲਕੁਲ ਜੀ, ਬਹੁਤ ਬਹੁਤ ਵਧਾਈਆਂ ਹੋਣ ਵੀਰਾਂ ਨੂੰ।
ਵੀਰ ਭੈਣ ਭਰਾਵਾਂ ਨੂੰ ਜਿਹੜਾ ਆਪਣਾ ਚੈਨਲ ਵੇਂਹਦੇ ਸਾਰਿਆਂ ਨੂੰ ਵਧਾਈ ਨਾਲ।
ਬਿਲਕੁਲ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਵੀਰਾਂ ਨੂੰ ਨਵੇਂ ਸਾਲ ਦੀਆਂ ਜੀ।
ਹਾਂਜੀ ਹਾਂਜੀ
ਪਰਮਾਤਮਾ ਹਰ ਇੱਕ ਨੂੰ ਚੜ੍ਹਦੀ ਕਲਾ 'ਚ ਬਖਸ਼ਾਵੇ।
ਜੀ।
ਤਾਂ ਵੀਰੇ ਚੰਗੀਆਂ ਝੋਟੀਆਂ ਅੱਜ ਆ ਗਈਆਂ, ਸੂਈਆਂ ਕੁਝ ਗੱਭਣਾਂ।
ਹਾਂ ਕੁਲਜਿੰਦਰ, ਤਿੰਨ ਹੀ ਮਹੀਆਂ ਆਪਣੇ ਕੋਲ, ਇੱਕ ਝੋਟੀ ਵੱਡੀ ਤਿਆਰ ਆ, ਦੋ ਗੱਭ ਸੂਈਆਂ ਝੋਟੀਆਂ, ਦੋ ਵੈੜਾਂ ਮੈਂ ਚੰਗੀਆਂ ਲੱਗੀਆਂ ਜੇ ਲਈਆਂ।
ਹਾਂਜੀ ਹਾਂਜੀ,
ਇਹ ਵਾਰ ਮੈਂ ਮੈਂ ਵੈੜ ਨਹੀਂ ਲੈਂਦਾ, ਮੈਨੂੰ ਚੰਗੀਆਂ ਮਨ ਨੂੰ ਟੌਪ ਦੀਆਂ ਲੱਗੀਆਂ।
ਚੰਗੀਆਂ ਵੈੜਾਂ ਆ, ਚੰਗੀਆਂ ਮੱਛੀਆਂ ਤੁਹਾਨੂੰ ਹਨਾ ਫਾਰਮ ਵਾਲੀਆਂ ਨੇ।
ਹਾਂ, ਚੰਗੀਆਂ ਦੁੱਧ ਵਾਲੀਆਂ ਵੈੜਾਂ ਵਾ।
ਬਿਲਕੁਲ।
ਹਾਂਜੀ ਹਾਂਜੀ।
ਤਾਂ ਵੀਰ ਜੀ ਐਡਰੈਸ ਦੱਸੀ ਆਪਣਾ ਪਿੰਡ।
ਕੁਲਜਿੰਦਰ, ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ,
ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਕਿਵੇਂ ਆਪਣੀ ਅੱਗੇ ਵੀ ਅਪਲੋਡ ਇੰਨੀਆਂ ਵੀਡੀਓ ਹੋਈਆਂ ਹਨਾ, ਹਰੇਕ ਵੀਡੀਓ 'ਚ ਇੱਕ ਤਾਂ ਪਸ਼ੂ ਦੀ ਹਰੇਕ ਦੀ ਸਿਫਤ ਹੁੰਦੀ ਸੀ, ਇੱਕ ਰੇਟ ਜਾਇਜ਼ ਹੁੰਦਾ ਸੀ, ਤੇ ਅੱਜ ਨਵੇਂ ਸਾਲ ਦੀ ਵੀ ਆਫਰ ਲਾਇਓ ਪੂਰੀ ਹਨਾ।
ਆਫਰ ਲਾ ਦਿੰਦੇ ਲਓ ਜੀ।
ਹਾਂ, ਉੜਦੀਆਂ ਵਾਲੇ ਰੇਟ ਕਰ ਦਿਓ।
ਤੈਨੂੰ ਪਤਾ ਮਾਲ ਤੇ ਚਲੋ ਆਪਣੇ ਕੋਲ ਬਾਬੇ ਦੀ ਕਿਰਪਾ ਨਾਲ ਉਹ ਵੇਖ ਲੈਂਦੇ, ਦੂਜੀ ਵੀਡੀਓ ਨਾਲ ਕਿਤੇ ਕੋਈ ਮਹੀਂ ਰਹਿ ਪਾਉਣੀ ਪੈਂਦੀ ਨਹੀਂ ਤੇ ਉਹਨਾਂ 'ਚ ਕੋਈ ਮਹੀਂ ਰਹਿੰਦੀ ਨਹੀਂ।
ਬਿਲਕੁਲ ਬਿਲਕੁਲ, ਸਾਰੇ ਪਸ਼ੂ ਵਿਕ ਜਾਂਦੇ ਆ ਜੋ ਵਪਾਰੀ ਵੀਰ ਹੀ ਖਰੀਦ ਕਰਦੇ ਆ।
ਹਾਂਜੀ,
ਤੇ ਵੀਰਿਓ ਵੀਡੀਓ ਹੁਣ ਐਂਡ ਤਾਈਂ ਜ਼ਰੂਰ ਵੇਖਿਓ ਜੀ।
ਜਿਆਦਾ ਵੇਚਣਾ। ਹਾਂਜੀ ਹਾਂਜੀ।
ਬਿਲਕੁਲ ਵੀਰੇ, ਪਹਿਲੇ ਨੰਬਰ ਤੇ ਵੱਡੀ ਝੋਟੀ ਇਹ ਤੋਂ ਕਰ ਲਈਏ ਸ਼ੁਰੂ।
ਹਾਂ ਕੁਲਜਿੰਦਰ, ਪਿਓਰ ਮੋਹਰਾ ਦੀ ਝੋਟੀ ਆ, ਦੂਜਾ ਸੂਆ ਸੂਣੀ ਹੈ।
ਹਾਂ, ਵੱਡੀ ਝੋਟੀ ਆ ਗਈ ਫੁੱਲ ਸਾਈਜ਼। ਠੀਕ ਹੈ ਜੀ,
ਪਹਿਲਾਂ ਦਾ ਰਿਕਾਰਡ ਰਿਹਾ ਬਾਰਾਂ ਕਿਲੋ ਦਾ।
ਬਾਰਾਂ ਕਿਲੋ
ਐਰਕਾ ਝੋਟੀ ਜਿੱਦਾਂ ਸਾਂਭੀ ਸੁੰਭੀ ਦੁੱਧ ਚੌਦਾਂ ਤੋਂ ਪੰਦਰਾਂ ਕਿਲੋ ਚਵਾ ਜਾਏਗੀ।
ਚਵਾਜੂ। ਠੀਕ ਹੈ ਜੀ,
ਹਾਂ, ਝੋਟੀ ਬਾਹਲੀ ਚੰਗੀ, ਵੱਡੀ ਝੋਟੀ ਹੈ, ਗੱਬਣ ਗੱਬਣ ਤਿਆਰ ਆ।
ਵੱਡੀ ਝੋਟੀ ਗੱਭਣ ਆ ਗਈ ਹੈ ਨਾ ਵੀਰੇ। ਤਾਂ ਵੇਖੋ ਵੀਰੇ, ਉਹ ਗੱਭਣ ਝੋਟੀ ਆ, ਵੱਡੀ ਝੋਟੀ ਆ, ਫੁੱਲ ਸਾਈਜ਼ ਆ। ਕੱਦ ਕਾਠ ਦੀ ਗੱਲ ਕਰੀਏ ਤਾਂ ਫੁੱਲ ਕੱਦ ਕਾਠ ਵਾਲੀ ਆ, ਲੰਮੀ ਬੇਲ ਆ। ਚੈੱਕ ਕਰੋ, ਲੇਵਾ ਬਹੁਤ ਸ਼ਾਨਦਾਰ ਲੱਗਿਆ ਵੀਰਿਓ,
ਕਾਟ ਕਾਟ ਵੱਡਾ ਫੁੱਲ ਆਨਲਾਈਨ ਚੋਈ ਕਰ ਲੂਗਾ।
ਫੁੱਲ ਕੱਦ ਕਾਠ ਆ ਵੀਰਿਓ, ਐ ਚਗਾਠਾ ਵੀ ਚੌੜਾ ਚੌੜਾ ਲੱਗਿਆ ਤੇ ਸੋਹਣਾ ਲੇਵਾ ਲੱਗਿਆ। ਲੰਮੀ ਬੇਲ, ਫੁੱਲ ਕੱਦ ਕਾਠ ਦੀ ਗੱਲ ਕਰੀਏ ਜਾਂ ਫੇਸ ਕੁਆਲਿਟੀ ਦੀ ਗੱਲ ਕਰੀਏ, ਬਹੁਤ ਜ਼ਿਆਦਾ ਚੰਗੀ ਝੋਟੀ ਆ ਵੀਰਿਓ, ਬਹੁਤ ਚੰਗੀ ਝੋਟੀ ਆ ਵੀਰਿਓ।
ਵੇਖੋ ਬੂਥੀ ਕਿੱਡੀ ਲੰਮੀ ਝੋਟੀ ਦੀ,
ਵੀਰੇ ਇਹ ਕਿਦਾਂ ਪਛਾਣ ਨੂੰ ਬਣਦੀ ਹੁੰਦੀ ਹਨਾ, ਚੰਗੀ ਤਿਆਰ ਹੋ ਗਈ ਹੈ ਇਹ ਤਾਂ।
ਬਾਹਲੀ ਚੰਗੀ ਹੈ ਝੋਟੀ, ਦੋ ਚਾਰ ਦਿਨ ਲੈਂਦੀ ਹੈ ਜੇ।
ਬਿਲਕੁਲ
ਬਹੁਤ ਚੰਗੀ ਝੋਟੀ, ਵੇਖੋ ਨਾੜੀ ਚੰਗੀ ਹੈ।
ਠੀਕ ਹੈ।
ਦੇਖੋ ਝੋਟੀ ਦੁੱਧ ਵਰਗਾ ਪੰਦਰਾਂ ਕਿਲੋ ਖੁੱਲਾ ਡੁੱਲਾ ਝੋਟੀ ਚਵਾ ਜਾਏਗੀ।
ਠੀਕ, ਚਵਾਜੂ ਬਿਲਕੁਲ ਚੰਗੀ ਝੋਟੀ ਆ ਤੇ ਬਹੁਤ ਚੰਗੀ।
ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ, ਬਾਕੀ ਕੱਦ ਕਾਠ ਬੇਲ ਦੀ ਸਾਰੀ ਝੋਟੀ ਬਾੜੀ ਚੰਗੀ ਹੈ।
ਵੀਰ ਜੀ ਮੁੱਲ ਇਹਦਾ?
ਮੁੱਲ ਕੁਲਜਿੰਦਰ ਕਰਨ ਨੂੰ ਭਾਵੇਂ ਡੇਢ ਲੱਖ ਵੀ ਕਰ ਲਈਏ, ਜਿਹੜੇ ਹਿਸਾਬ ਨਾਲ ਝੋਟੀ ਚੰਗੀ ਏਡੇ ਤੇ ਡੇਢ ਦੀ ਵੀ ਵਿਕ ਜਾਂਦੀ ਹੈ।
ਹਾਂਜੀ ਬਿਲਕੁਲ।
ਆਪਾਂ ਤੇ ਦਿੰਦੇ ਬਿਲਕੁਲ ਜਾਇਜ਼ ਪੰਜੀ ਦੇ ਦਈਏ।
ਹਾਂਜੀ, ਪੰਜੀ ਦੀ, ਉਹ ਚੋਂ ਛੋਟ ਛੱਪਾ ਵੀਰੇ
ਹਾਂਜੀ, ਚੱਲ ਪੰਜ ਹੋਰ ਛੱਡ ਦਾਂਗੇ, ਇੱਕ ਵੀਹ ਦੀ ਦੇ ਦਾਂਗੇ,
ਇੱਕ ਵੀਹ ਦੀ। ਬਾਕੀ ਕੋਈ ਫੋਨ ਲਾ ਲੇ, ਮੋੜਨਾ ਨਹੀਂ ਕਿਸੇ ਨੂੰ, ਹਨਾ ਵੀਰੇ?
ਮੋੜ ਦੇਣੀ ਬਿਲਕੁਲ ਜਾਇਜ਼ ਰੇਟ ਪਾਇਆ, ਵੇਚਣ ਵਾਲਾ ਵੀ ਖੜ ਕੇ ਝੋਟੀ ਵੇਚ ਸਕਦਾ।
ਜਾਇਜ਼ ਰੇਟ ਆ, ਵੇਚ ਸਕਦਾ ਜੀ ਬਿਲਕੁਲ।
ਹਾਂ, ਖੁੱਲਾ ਡੁੱਲਾ ਦਸ ਵੀਹ ਹਜ਼ਾਰ ਰੁਪਇਆ ਨਫਾ ਝੋਟੀ ਜਿੱਥੋਂ ਮਰਜ਼ੀ ਕੋਈ ਲੱਭੇਗਾ।
ਫੁੱਲ ਸਾਈਜ਼ ਆ ਵੀਰੇ, ਉਹ ਵੱਡੀ ਝੋਟੀ ਆ, ਵਜਨ ਵਾਲੀ ਆ, ਲੰਮੀ ਬੇਲ ਆ। ਤਾਂ ਤੁਸੀਂ ਆਓਗੇ ਚੱਲ ਕੇ ਵੀ ਇੱਥੇ ਤੁਸੀਂ ਝੋਟੀ ਨਹੀਂ ਛੱਡ ਕੇ ਜਾਂਦੇ, ਬਹੁਤ ਸੋਹਣੀ ਝੋਟੀ ਹੈ। ਤਾਂ ਇੱਕ ਹੋ ਗਈ ਵੀਹ ਦੀ ਵੀਰੇ, ਇੱਕ ਵੀਹ ਦੀ, ਠੀਕ ਹੈ ਜੀ।
ਇੱਕ ਵੀਹ ਦੀ ਦੇਣੀ ਆ। ਹਾਂ
ਉਹ ਚੋਂ ਵੀ ਛੋਟ ਛੱਪਾ ਹੋ ਜੂ, ਫੋਨ ਵੀਰੇ ਲਾਇਓ ਜ਼ਰੂਰ।
ਕੁਲਜਿੰਦਰ, ਆ ਮਹੀਂ ਸੂਈ ਆ ਕੱਲ ਸਵੇਰ ਦੀ, ਉਸ ਰਾਤੀ ਲਈ ਸਾਰੀ ਬੌਲਿਓ ਸਾਫ਼ ਕਰਤੀ ਆ।
ਹਾਂਜੀ,
ਹੁਣ ਬੱਚਾ ਲਿਆਉਣ ਲੱਗਾ, ਥੋੜੇ ਮੂੰਹ ਮਾਰ ਗਈ, ਬੌਲਿਓ ਖਾਲੀ, ਨੌ ਦਸ ਕਿਲੋ ਦੇ ਡੇਢ ਬੌਲਾ ਹੀ ਹੋਏਗਾ। ਮੈਂ ਮੈਂ ਦੀ ਬਾਡੀ ਬੰਦਰ ਬਹੁਤ ਚੰਗਾ, ਵੇਖੋ ਮੈਂ ਦਾ ਵੇਲੇ ਕੱਲ ਦੀ ਸੂਈ ਆ, ਆ ਨਾੜੂ ਉਦਾਂ ਹੀ ਆ ਬੱਚੇ ਦਾ, ਆ ਝਾਟੀ ਮਰਵਾ ਦੋ।
ਬੋਲਾ ਨੌ ਤੋਂ ਦਸ ਕਿਲੋ, ਵਜਨ ਵਜਨ ਬਹੁਤ ਆ। ਮਾਨਕੀ ਅੱਖ ਆ ਗਈ ਆ, ਨੀਲੀ ਰਾਵੀ ਚ ਪੱਖ ਰੱਖ ਗਈ। ਹਾਂ, ਗਿੱਲਾ ਨਾੜੂ ਆ ਬੱਚੇ ਦਾ, ਬਿਲਕੁਲ ਤਾਜੀ ਸੂਈ ਵੀਰੇ,
ਚਲੋ ਅੱਖ ਮਾਨਕੀ, ਮੱਥਾ ਬੱਲਾ, ਚਾਰੇ ਪੈਰ ਆ, ਪੂਛ ਐ ਚ ਵੇਖ ਲਓ।
ਬਿਲਕੁਲ ਨੀਲੀ ਰਾਵੀ ਚ ਰੱਖ ਗਈ ਪੱਖ, ਬਿਲਕੁਲ ਦੁੱਧ ਵਾਲੀ ਆ ਨਾ।
ਹਾਂਜੀ ਹਾਂਜੀ
ਬੱਚਾ ਕੀ ਪਾਇਆ ਨੇ?
ਹਾਂਜੀ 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 ਵੇਖੋ ਮੈਂ ਦੀ ਬਾਡੀ ਬੰਤਰ ਮੈਂ ਦਾ ਵਿਖਾ ਲਓ।
ਕਟਾ ਕਟਾ ਗਿਆ। ਤਾਂ ਵੇਖੋ ਵੀਰੋ, ਚੈੱਕ ਕਰ ਲਓ ਬਿਲਕੁਲ, ਵਜਨ ਵਜਨ ਵੀਰੋ ਬਹੁਤ ਆ ਤੇ ਖੁੱਲੇ ਲੇਵੇ ਵਾਲੀ ਆ।
ਵੇਖੋ ਮੈਂ ਵੇਖੋ ਮੈਂ ਦੀ ਬੌਲਿਓ ਬਿਲਕੁਲ ਤੁਮਕਾ ਨਹੀਂ ਛੱਡਿਆ, ਬੌਲਿਓ ਖਾਲੀ ਕਰਤੀ ਸਵੇਰੇ ਦੀ।
ਠੀਕ ਆ ਜੀ।
ਹਾਂਜੀ,
ਬਾਕੀ ਵੀਰੋ ਤੁਸੀਂ ਦੂਰੋਂ ਚੱਲ ਕੇ ਆਓਗੇ ਤਾਂ ਜੋ ਬਿਲਕੁਲ
ਸਿੰਘ ਮੈਂ ਜ਼ਰੂਰ ਥੋੜਾ ਖੁੱਲਾ ਪਛਾਣ ਨੂੰ ਕਰ ਗਈ ਹੈ। ਮੈਂ ਦੀ ਬਾਡੀ ਵੇਖੋ ਕਿੱਦਾਂ ਦੀ ਹੈ ਹਨਾ।
ਬਿਲਕੁਲ ਵਜਨ ਵਜਨ ਬਹੁਤ ਆ, ਐ ਬਾਰਡਰ ਏਰੀਏ ਦੀ ਮੈਂ ਆ ਵੀਰੋ, ਦੁੱਧ ਵਾਲੀ ਆ। ਬਾਕੀ ਇਹ ਹੈ ਕਿ ਤੁਸੀਂ ਦੂਰੋਂ ਆਓਗੇ ਚੱਲ ਕੇ ਛੱਡ ਕੇ ਨਹੀਂ ਜਾਂਦੇ। ਇਹਨੂੰ ਕੋਈ ਟਾਈਮ ਨਹੀਂ, ਕੁਝ ਨਹੀਂ ਵੀਰੇ, ਉਹੋ ਜਿਹਾ ਕੰਮ ਨਹੀਂ ਇੱਥੇ ਹੁੰਦਾ।
ਕੋਈ ਗੱਲ ਨਹੀਂ, ਆਪਣਾ ਵੀਡੀਓ ਬਣਾਉਂਦਾ ਚੱਕਣੀ, ਤੁਹਾਡੇ ਨਾਲ ਕੋਈ ਮੇਲ ਨਹੀਂ ਹੈਗਾ।
ਕਿੰਨੀਆਂ ਵੀਡੀਓ ਵੀ ਅਪਲੋਡ, ਜ਼ਿਆਦਾਤਰ ਵੀਰਾਂ ਨੂੰ ਪਤਾ ਹੀ ਆ ਕਿ ਬਿਲਕੁਲ, ਨਾਲੇ ਜ਼ਿਆਦਾ ਵੀਰਾਂ ਨੂੰ ਇਹੀ ਪਤਾ ਕਿ ਵੀਡੀਓ ਉਹੀ ਅਪਲੋਡ ਹੁੰਦੀਆਂ ਵਾ ਜਿੰਨਾ ਵੀਰਾਂ ਦੀਆਂ ਹਨਾ, ਜਿਹੜੇ ਪਸ਼ੂ ਸਾਫ ਸੁਥਰਾ ਜਾਂਦਾ ਤੇ ਲੰਮੇ ਸਮੇਂ ਤੋਂ ਕੰਮ ਆ ਵੀਰਿਓ, ਵੇਚਣ ਵਾਲੇ ਵੇਚਣ ਵਾਲੇ ਖਰੀਦਦਾਰੀ ਕਰਦੇ ਵੀਰੇ।
ਚੱਲ ਤੂੰ ਤੇ ਐਪ ਚੱਲ, ਮੈਂ ਚੱਲ ਵੀਡੀਓ ਬਣਾ ਲੈਂਦੇ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਤੈਨੂੰ ਯਾਰ ਪਤਾ ਸਾਰਾ ਮਾਲ ਵੇਚਣ ਵਾਲੇ ਖੜਨ ਦੇ ਆਪਣੇ ਕੋਲ। ਹਾਂਜੀ ਹਾਂਜੀ ਹਾਂਜੀ
ਤਾਂ ਵੀਰੇ ਕਿਵੇਂ ਚਵਾ ਇੱਕ ਨੰਬਰ ਨਿਕਲ ਆਇਆ ਇਹਦਾ?
ਹਾਂਜੀ ਹਾਂਜੀ
ਠੀਕ ਹੈ ਜੀ।
ਐ ਰੂਹ ਵਾਂਗੂ ਜਨਾਨੀ ਬੰਦਾ ਕੱਢੇ ਤਾਂ ਰੂਹ ਵਾਂਗੂ ਫੁੱਲ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹੂੰ
ਤਾਂ ਇਹ ਮੁੱਲ ਜੀ ਇਹਦਾ?
ਮੁੱਲ ਕਰਨ ਨੂੰ ਜੇ ਸਿੰਘ ਲਾ ਕੇ ਨਵਾਂ ਹੀ ਇੱਕ ਵੀਹ ਦੀ ਵੇਚਦੀ ਦੀ ਜੈ ਜੀ, ਚੋਖਰ ਜੀ ਬੱਕਰੀ ਗੜੀ ਮੱਥਾ ਪਾ ਦੇ ਖਲੋ ਜਾਏ।
ਬਿਲਕੁਲ ਹਾਂਜੀ
ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ ਕਰ ਲਈਏ,
ਹਾਂਜੀ,
ਨੱਬੇ ਦੀ ਦੇ ਦਈਏ।
ਨੱਬੇ ਦੀ, ਠੀਕ ਹੈ।
ਹੂੰ
ਉਹ ਚੋਂ ਛੋਟ ਛੱਪਾ ਪੰਜਾਸੀ, ਇੱਕ ਹਜ਼ਾਰ ਹੋਰ ਛੱਡੋ, ਚੁਰਾਸੀ ਹਜ਼ਾਰ ਦੀ ਹਨਾ ਵੀਰੇ?
ਚੱਲ ਪੰਜ ਹਜ਼ਾਰ ਛੱਡ ਦਿੰਦੇ, ਪੰਜਾਸੀ ਹਜ਼ਾਰ ਦੀ। ਚੱਲ ਚੁਰਾਸੀ ਜੈਸ ਹੋਈ ਹੋਣੀ ਹੈ ਚੱਲ ਨਵੇਂ ਸਾਲ ਕਰਕੇ।
ਜੈਸ ਨੋ ਜੀ ਵੀਰੇ, ਰੇਟ ਚੈੱਕ ਕਰ ਲਿਆ ਤੁਸੀਂ ਵੀਰ ਦਾ,
ਮੈਂ ਵੇਲਾ ਕਿੱਦਾਂ ਦੀ ਪਿੱਠ ਪੁੜਾ ਮੈਂ ਦਾ ਵਿਖਾਲ ਦੇ, ਮੈਂ ਕਿੱਦਾਂ ਦੀ ਹੈ, ਪੂਰੀ ਨਿੱਗਰ ਮੈਂ ਮੈਂ ਦੁੱਧ ਦੇ ਜੇਗੀ ਮੈਂ ਤੇਰਾਂ ਚੌਦਾਂ ਕਿਲੋ ਖੁੱਲਾ ਡੁੱਲਾ ਪਾ ਜਾਏਗੀ।
ਨਹੀਂ ਕੋਈ ਸ਼ੱਕ ਨਹੀਂ, ਬਹੁਤ ਚੰਗੀ ਵੀਰੇ, ਨਿੱਗਰ ਮੈਂ ਦੁੱਧ ਵਾਲੀ ਬਿਲਕੁਲ।
ਹਾਂ,
ਤਾਂ ਵੇਖੋ ਵੀਰੇ, ਬਹੁਤ ਚੰਗੀ ਮੈਂ ਆ, ਦੁੱਧ ਵਾਲੀ ਆ।
ਸਿੰਘ ਨਾ ਕੋਈ ਐ ਸਿੰਘ ਜ਼ਰੂਰ ਨਿਗਾਹ ਆ, ਕੋਈ ਕਹੇ ਨਾ ਬੜਾ ਬੜਾ ਲੱਗਦਾ ਆ। ਵੇਖੋ ਐਡੇ ਐਡੇ ਸਿੰਘ।
ਆ ਹੈ ਤਾਂ ਨੋਰਮਲ ਆ, ਪਿੱਛੇ ਬੈਗ ਨੂੰ ਆ।
ਹਾਂ ਹੂੰ ਬਲਜਿੰਦਰ ਦੂਜੇ ਸੂਏ ਝੋਟੀ ਸੂਈ ਹੈ।
ਠੀਕ ਹੈ ਜੀ। ਹਾਂ ਵੀਰੇ, ਅਗਲੇ ਬੰਨੇ ਇਹ ਸੂਈ ਹੈ ਜੀ।
ਹਾਂਜੀ ਹਾਂਜੀ, ਅੱਜ ਸੂਈ ਨੂੰ ਕੋਈ ਚੌਥਾ ਪੰਜਵਾਂ ਦਿਨ ਹੈ।
ਠੀਕ ਹੈ, ਠੀਕ ਹੈ ਜੀ।
ਚੋਣ ਵਾਲਾ ਕੋਈ ਨੌ ਦਸ ਕਿਲੋ ਬੋਲਾ ਹੋਏਗਾ।
ਨੌ ਤੋਂ ਦਸ ਕਿਲੋ।
ਹਾਂ, ਆਲਾ ਬੱਚਾ ਬਿਲਕੁਲ ਤਾਜ਼ਾ ਹੀ, ਮਗਰ ਕੱਟਾ ਜੋ।
ਠੀਕ, ਬੱਚਾ ਕੀ ਇਹਦਾ? ਇਹਦੇ ਕੱਟਾ ਹੈ ਜੀ।
ਹਾਂਜੀ,
ਠੀਕ ਹੈ, ਵੇਖੋ ਵੀਰੇ, ਬਾਕੀ ਤੋਰਾ ਚੈੱਕ ਕਰ ਲਿਓ ਝੋਟੀ ਦਾ। ਵੱਡੀ ਝੋਟੀ ਆ, ਫੁੱਲ ਸਾਈਜ਼ ਆ।
ਲੇਵੇ ਨਹੀਂ ਕਰਦੀ, ਪਰ ਨੌ ਦਸ ਕਿਲੋ ਦੁੱਧ ਝੋਟੀ ਬਾਰਾਂ ਕਿਲੋ ਵਿੱਚ ਆ ਜਾਏਗੀ।
ਠੀਕ ਹੈ ਜੀ।
ਹਾਂਜੀ
ਤਾਂ ਵੇਖੋ ਵੀਰੇ, ਦੁੱਧ ਵਾਲੀ ਝੋਟੀ ਵੀ, ਕੱਦ ਕਾਠ ਵਾਲੀ ਇਹ ਵੀ, ਕੱਦ ਹੋਣ ਤੋਂ ਕਾਫੀ ਹੈ ਝੋਟੀ ਦਾ।
ਹਾਂਜੀ।
ਪਹਿਲਾ ਸੂਆ ਸੀ?
ਨਹੀਂ ਨਹੀਂ, ਦੂਜਾ ਸੂਆ, ਦੂਜਾ ਦੂਜਾ।
ਦੂਜਾ? ਠੀਕ ਹੈ।
ਪਸਮਾ ਕੱਢਤੀ, ਖਾਣ ਬਹੁਤਾ ਹੀ ਚੰਗਾ ਬਣਾਉਂਦੀ ਹੈ।
ਦੁੱਧ ਕਿੰਨਾ ਹੁਣ? ਨੌ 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 ਦਸ ਕਿਲੋ ਹੈਗਾ ਸਟਾਰਟਿੰਗ ਹਨਾ।
ਨੌ ਦਸ ਕਿਲੋ ਬੌਲਾ ਹੀ ਹੋਏਗਾ ਬੌਲਾ। ਹਾਂਜੀ ਹਾਂਜੀ, ਨੌ ਦਸ ਕਿਲੋ ਬੌਲਾ ਹੀ ਹੈ।
ਠੀਕ ਹੈ ਜੀ।
ਹਾਂਜੀ,
ਕਿੰਨੇ ਦੀ ਵੀਰ ਜੀ ਝੋਟੀ ਇਹੋ ਜਿਹੀ?
ਜੇਕਰ ਮੁੱਲ ਕਰਨ ਨੂੰ ਭਾਵੇਂ ਝੋਟੀ ਦਾ ਇੱਕ ਪੰਜ ਕਰ ਲਈਏ, ਲੱਖ ਕਰ ਲਈਏ, ਪਚਾਨਵੇਂ ਹਜ਼ਾਰ ਦੀ ਦੇ ਦਈਏ।
ਹਾਂਜੀ, ਇਹ ਪਚਾਨਵੇਂ ਦੀ।
ਹਾਂਜੀ, ਚੱਲ ਤਿੰਨ ਛੱਡ ਦਾਂਗੇ, ਨੱਬੇ ਦੀ।
ਉਹ ਚੋਂ ਮਾਨਤਨ ਵੀਰ ਤਿੰਨ ਛੱਡ ਦਿਓ, ਬਾਨਵੇਂ ਦੀ, ਆਪਣਾ ਨੱਬੇ ਦੀ, ਨੱਬੇ ਦੀ।
ਬਾਨਵੇਂ ਦੀ ਕਿਹਾ, ਨੱਬੇ ਹਜ਼ਾਰ ਦੀ ਜੈਸ ਨੋ ਝੋਟੀ ਹੋਣੀ ਹੈ। ਹਾਂ
ਤਾਂ ਵੇਖੋ ਵੀਰੇ, ਉਹ ਨੱਬੇ ਹਜ਼ਾਰ ਦੀ ਹੋ ਜੂ। ਵੱਡੀ ਝੋਟੀ ਆ, ਲੰਮੀ ਬੇਲ ਦੀ ਆ, ਫੁੱਲ ਕੱਦ ਕਾਠ ਆ, ਬਿਲਕੁਲ ਸੋਹਣੀ ਝੋਟੀ ਆ, ਫੁੱਲ ਵਜਨ ਆ ਝੋਟੀ ਦਾ।
ਹਾਂ, ਝੋਟੀ ਦੀ ਪਿੱਠ ਪੜਾ, ਬਾਕੀ ਕੱਦ ਕਾਠ ਵਾਲੀ ਹੈ। ਦੁੱਧ ਝੋਟੀ ਨੌ ਦਸ ਕਿਲੋ ਖੁੱਲਾ ਡੁੱਲਾ ਚਵਾ ਜਾਏ। ਹੁਣ ਨੌ ਦਸ ਕਿਲੋ ਤਿਆਰ ਹੈ, ਬਾਰਾਂ ਕਿਲੋ ਦੁੱਧ ਖੁੱਲਾ ਡੁੱਲਾ ਚਵਾ ਜਾਏ।
ਹੁਣ ਤਿਆਰ ਆ ਦਸ ਕਿਲੋ। ਬਿਲਕੁਲ। ਬਾਕੀ ਕਿੱਦਾਂ ਕਿੱਡਾ ਕੱਦ ਵੀਰੇ, ਬਾਰਾਂ ਕਿਲੋ ਇਹਨੂੰ ਕੀ ਆਂਦਾ ਹਨਾ, ਅੱਗੋਂ ਦੁੱਧ ਵੀਰਾਂ ਦੇ ਪਾਈ ਦਾ।
ਹਾਂ, ਚਵਾਈ ਬੜੀ, ਜਨਾਨੀ ਚੋਏ ਬੰਦਾ ਚੋਏ, ਰੂਹ ਵਾਂਗੂ ਪੋਲੀ ਹੈ।
ਹਾਂ, ਦੁੱਧ ਨਾਲ ਸੇਵਾ ਦਾ ਜੀ।
ਹਾਂ ਹਾਂਜੀ ਹਾਂਜੀ।
ਹਾਂ ਵੀਰੇ, ਅਗਲੇ ਬੰਨੇ ਆ ਗਈ ਵੈੜ।
ਤੇ ਜਿੱਧਰ ਦੂਜੇ ਸੂਏ ਵੱਛੀ ਤਿਆਰ ਆ ਬਿਲਕੁਲ, ਕੋਈ ਲੈ ਜੇ ਦੋ ਚਾਰ ਦਿਨ ਕੱਢ ਜੇ ਵੱਛੀ।
ਠੀਕ ਹੈ ਜੀ, ਬਿਲਕੁਲ।
ਵੇਖੋ ਵੈੜ।
ਆ ਦੇਣਾ ਹੀ ਲੈ ਜੂਗੀ ਹਨਾ ਵੈੜ।
ਹਾਂਜੀ ਹਾਂਜੀ, ਬੜੀ ਚੰਗੀ ਵੇਖੋ ਵੈੜ, ਵੇਖੋ ਵੇਖੋ ਠੰਡੀ ਧੀਰੀ।
ਬਿਲਕੁਲ। ਗੁਲਾਬੀ ਥਣ ਆ ਗਿਆ, ਢਿੱਲਾਂ ਢੁੱਲਾਂ ਬਹੁਤ ਨੇ, ਵੱਡੀ ਵੈੜ ਆ।
ਆਪਾਂ ਤਾਂ ਪਤਾ ਵੀ ਵੈੜ ਘੱਟ ਲੈਂਦੇ ਆ, ਕੋਈ ਚੰਗੀ ਲੱਗੇ ਤੇ ਫੇਰ ਲੈਂਦੇ ਆ।
ਹਾਂ ਬਿਲਕੁਲ।
ਆਪਣੇ ਬੰਦੇ ਖਾਸ ਜਿੰਨਾ ਕੋਈ ਰਿਸ਼ਤੇਦਾਰਾਂ ਕੋਲ ਪਹਿਲਣ ਮੱਛੀ ਦੇ ਵੀਹ ਕਿਲੋ ਦੁੱਧ ਚਵਾਇਆ।
ਠੀਕ ਹੈ। ਦਿਨ ਦਿਨ ਲੈ ਜੂ ਪੰਜ ਸੱਤ ਦਿਨਾਂ ਜੇ ਹਨਾ ਜੀ।
ਹਾਂ, ਵੀਹ ਕਿਲੋ ਪਹਿਲਣ ਮੱਛੀ ਨੇ ਦੁੱਧ ਚਵਾਇਆ।
ਅੱਛਾ, ਪਹਿਲਾਂ ਨੇ ਵੀਹ ਕਿਲੋ ਚ ਆਇਆ।
ਹਾਂ, ਐਰਕਾ ਵੱਛੀ ਦੀ ਉਮੀਦ ਹੈ ਵੀ ਬਾਈ ਤੇਈ ਕਿਲੋ ਖੁੱਲਾ ਡੁੱਲਾ ਸੇਵਾ ਦੁੱਧ ਭਰ ਜਾਏ।
ਠੀਕ ਹੈ ਜੀ। ਬਿਲਕੁਲ ਬਿਲਕੁਲ। ਮੌਸਮ ਵੀ ਚੰਗਾ ਵਾ ਜੀ, ਖੁੱਲ੍ਹ ਵੀ।
ਹਾਂ, ਵੈੜ ਬਹੁਤ ਚੰਗੀ ਵੱਡੀ ਹੈ।
ਤਾਂ ਵੇਖੋ ਵੀਰੇ, ਉਹ ਫੁੱਲ ਸਾਈਜ਼ ਆ, ਵੱਡੀ ਵੈੜ ਆ, ਗੁਲਾਬੀ ਥਣ ਆ ਗਿਆ। ਦਿਨ ਹਜੇ ਦਸ ਲੈ ਜੂਗੀ, ਪਰ ਇਹ ਬਣੂ ਬਹੁਤ ਵੈੜ ਬਰੀਡ।
ਇਹ ਕੋਈ ਸਾਹਮਣੇ ਖੜ ਕੇ ਨਾ ਵੈੜ ਦੋ ਚਾਰ ਸੂਏ ਚੁੰਗਣ ਵਾਲੀ ਹੈ।
ਬਿਲਕੁਲ। ਤੋਰ ਦਿਓ। ਬਿਲਕੁਲ ਬਿਲਕੁਲ।
ਵੱਡੀ ਵੱਛੀ, ਕੋਈ ਛੋਟੀ ਨਹੀਂ।
ਵੇਖੋ ਵੀਰੇ, ਵੱਡੀ ਵੈੜ ਆ, ਫੁੱਲ ਕੱਦ ਵਜਨ ਵਾਲੀ ਆ ਤੇ ਖੁੱਲੇ ਲੇਵੇ ਵਾਲੀ ਆ, ਤੇ ਹਜੇ ਤਿਆਰ ਵੀ ਕਾਫੀ ਹੋ ਜਾਊਗੀ,
ਵੇਖੋ ਯਾਰ, ਤੋਰਾ ਚੰਗਾ, ਥਣ ਚੰਗਾ।
ਹਜੇ ਦਿਨ ਖੜਦੀ ਹਨਾ ਜੀ। ਬਿਲਕੁਲ। ਕਮਾ ਲਓ।
ਹਾਂਜੀ, ਵੇਖੋ ਯਾਰ।
ਵੱਡੀ ਵੈੜ ਆ ਵੀਰਿਓ, ਚੰਗੇ ਰਿਕਾਰਡ ਵਾਲੀ, ਜਿਹਨਾਂ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਵੱਡੀ ਵੈੜ ਫਾਰਮ ਵਾਲੀ ਲੈਣ ਦੀ।
ਹਾਂ, ਵੇਖੋ, ਇਹ ਨਹੀਂ ਕਿ ਉੱਥੇ ਖੁਰਲੀ ਇੱਥੇ ਤਾਂ ਇਦਾਂ ਬੈਠ ਵੇਖੋ।
ਅਸੀਲ ਆ, ਨਸਲ ਆ।
ਹਾਂ, ਨਸਲ ਹੀ ਬੜੀ ਚੰਗੀ ਹੈ ਵੈੜ ਦੀ, ਪਿਓਰ ਐਚ ਐਫ ਵੈੜ ਹੈ।
ਬਿਲਕੁਲ, ਹਾਂ ਬਿਲਕੁਲ। ਤਾਂ ਵੇਖੋ ਵੀਰੇ, ਉਹ ਢਿੱਲਾਂ ਢੁੱਲਾਂ ਵੀ ਬਹੁਤ ਨੇ, ਫੁੱਲ ਕੱਦ ਵਜਣਾ, ਬਹੁਤ ਚੰਗੀ ਵੈੜ ਆ।
ਬਾਕੀ ਵੀਰ ਜੀ, ਮੁੱਲ ਇਹਦਾ ਕੀ ਕਰ ਲੈਣਾ ਆਪਾਂ ਬੈਡ ਦਾ?
ਮੁੱਲ ਯਾਰ ਜਾਇਜ਼ ਹੀ ਕਰੀਏ ਜਿਹੜੀ ਕੋਈ ਲਿਆਈ ਆ ਵੈੜ ਆ ਨੱਬੇ ਪਚਾਨਵੇਂ ਹਜ਼ਾਰ ਦੀ।
ਹਾਂਜੀ, ਬਿਲਕੁਲ ਬਿਲਕੁਲ
ਹੋਰਾਂ ਚੈਨਲਾਂ ਦਾ ਵੀਡੀਓ ਪੈਂਦੀ ਵੇਖੀ ਦੇ ਨੱਬੇ ਪਚਾਨਵੇਂ ਹਜ਼ਾਰ ਦੀਆਂ ਵੇਚਦੀਆਂ, ਆਪਾਂ ਜਾਇਜ਼ ਹੀ ਕਰੀਏ।
ਬਿਲਕੁਲ ਜੈ ਜੀ।
ਮੈਂ ਅੱਸੀ ਤੇ ਸੱਤਰ ਦੀ ਦੇ ਦਈਏ।
ਹੋਰ ਸੱਤਰ ਚ ਦੋ ਛੱਡ ਦਿਓ, ਅਠਾਹਠ ਹਜ਼ਾਰ ਦੀ।
ਚੱਲ ਜੈਸ ਨੂੰ ਅਠਾਹਠ ਹਜ਼ਾਰ ਦੀ ਵੱਛੀ ਹੋ ਜਾਏਗੀ, ਪਰ ਵੱਛੀ ਪਿਓਰ ਵੱਡੀ, ਕੋਈ ਛੋਟੀ ਵੱਛੀ ਨਹੀਂ ਆ।
ਬਹੁਤ ਵੱਡੀ ਫੁੱਲ ਸਾਈਜ਼ ਆ ਜੀ, ਫੁੱਲ ਕੱਦ ਵਜਨ ਆ ਵੀਰੇ।
ਹਾਂ, ਕੋਈ ਸ਼ੋਰ ਟੱਪਾ ਹੀ ਹੋਣਾ, ਕੋਈ ਜ਼ਿਆਦਾ ਵੀਰ ਨਾ ਕਹੇ। ਰੇਟ ਬਿਲਕੁਲ ਜਾਇਜ਼ ਪਾਇਆ, ਭਾਵੇਂ ਸਾਰਾ ਦਿਨ ਫੋਨ ਕੱਢ ਕੇ ਕੋਈ ਵੀਡੀਓ ਬਣਾਉਂਦਾ ਰਹੇ, ਚੈਨਲ ਨਾਲ ਵੇਂਦਾ ਰਹੇ।
ਬਿਲਕੁਲ ਬਿਲਕੁਲ ਰੇਟ ਜਾਇਜ਼ ਆ ਵੀਰੇ। ਥਣ ਥੁਣ ਬੜਾ ਪਿਆਰਾ।
ਇਹਨੂੰ ਖੜ ਕੇ ਵੈੜੋਗੇ ਨੇ ਵਿੱਚ ਨਾ ਨਫਾ ਵੀ ਕੋਈ ਦਸ ਹਜ਼ਾਰ ਖੜ ਸਕਦਾ ਬੰਦਾ।
ਅਠਾਹਠ ਚੋਂ ਵੀਰੇ ਛੋਟ ਛੱਪਾ ਇੱਕ ਹਜ਼ਾਰ ਹੋਰ ਸਤਾਹਠ ਹਜ਼ਾਰ ਦੀ ਯਾਰ।
ਹਾਂ, ਜੈਸ ਨੂੰ ਹੀ ਹੋਣੀ, ਪਰ ਹੁਣ ਇੰਨੇ ਤੋਂ ਘੱਟ ਨਹੀਂ ਹੋਣੀ।
ਹਾਂ
ਤਾਂ ਅਠਾਹਠ ਦੀ ਤੂੰ ਕਹਿ ਤਾ, ਪਰ ਇਹ ਤੋਂ ਵੱਛੀ ਨਹੀਂ ਘੱਟ ਹੋਣੀ, ਬਾਹਲੀ ਚੰਗੀ ਵੱਛੀ।
ਚਲੋ ਠੀਕ ਆ, ਬਾਕੀ ਫੋਨ ਵੀਰੇ ਲਾ ਲਿਓ ਤੁਸੀਂ, ਵੱਡੀ ਵੈੜ ਆ, ਫੁੱਲ ਸਾਈਜ਼ ਆ।
ਹਾਂ, ਆ ਵੀ Kuljinder pure jersey H F cross, ਵੇਖੋ ਵੱਛੀ ਕਿੱਡੀ ਚੰਗੀ।
ਹਾਂਜੀ, ਅਗਲੇ ਬੰਨੇ ਆ ਗਈ ਵੈੜ jersey. ਅੱਛਾ ਅੱਛਾ, ਬੋਦੀ ਵਾਲੀ ਵੈੜ ਆ, ਕਿਆ ਬਾਤ ਆ। ਵੇਖੋ ਵੀਰੇ, ਪੰਜਾਬ ਵਾਲੀ ਆ ਗਈ ਹੈ ਜਰਸੀ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ। ਨਿੱਘਾ ਨਿੱਘਾ ਕੰਨ ਆ ਗਿਆ ਤੇ ਬੋਦੀ ਵਾਲੀ।
ਇਹ ਹਿਮਾਚਲ ਵਾਲੀ ਨਹੀਂ ਹੈ ਭਾਈ, ਕੋਈ ਹਿਮਾਚਲ ਵਾਲੀਆਂ ਲਿਆ ਕੇ ਬੈਠ। ਵੇਖੋ ਵੇਖੋ ਬੂਥੀ, ਵੇਖੋ ਵੱਛੀ ਨਿੱਕੀ ਜਿਹੀ ਬੂਥੀ ਹੈ।
ਉਹ ਉਹ ਵੀਰੇ ਕਿੰਨੇ ਦਿਨ ਲੈ ਜੂ ਇਹ ਵੀਰੇ?
ਵੇਖੋ ਕੰਨ ਵੇਖੋ ਨਿੱਕੇ ਨਿੱਕੇ। ਇਹ ਵੱਛੀ ਇਹ ਹਫਤਾ ਹੀ ਮੰਨ ਲਓ ਲੈ ਜਾਏਗੀ ਵੱਛੀ, ਬਣ ਬਣ ਸ਼ਦੈਣ ਹੋ ਜਾਏਗੀ।
ਇੱਕ ਹਫਤਾ। ਥਣ ਬੜਾ ਪਿਆਰਾ।
ਇਹਨੇ ਵੀ ਵੱਛੀ ਨੇ ਸੋਲਾਂ ਸਤਾਰਾਂ ਕਿਲੋ ਪਹਿਲਾਂ ਤੋਂ ਬੜਾ, ਇਹ ਵੀ ਦੂਜੇ ਸੂਏ ਸੂਣੀ ਹੋਇਆ ਪਿਆ।
ਠੀਕ, ਦੂਜੇ ਸੂਏ ਤਾਂ ਵੇਖੋ ਵੀਰੇ, ਐ ਫੁੱਟ ਫੁੱਟ ਪਛਾਣ ਨੂੰ ਆ।
ਇਹ ਸਾਂਭੀ ਨਹੀਂ ਗਿਆ, ਬੰਦੇ ਆਪਣੇ ਖਾਸ ਹੀ
ਤੋਰੋ ਵੀਰ ਜੀ ਇਹਨੂੰ, ਲੰਮੀ ਤੋਰੋ।
ਇਹ ਤੇ ਆਪਣੇ ਅੱਖੀ ਵੇਂਦੇ ਰਹੇ ਚੋਂਦੇ ਵੈੜਾ।
ਬਿਲਕੁਲ, ਬੜੇ ਵੀਰਾਂ ਦੇ ਫੋਨ ਆਉਂਦੇ, ਵੀਰ ਜੀ ਪੰਜਾਬ ਵਾਲੀ ਜਰਸੀ ਦੀ ਪਾਓ ਵੀਡੀਓ। ਤੇ ਵੇਖੋ ਵੀਰੇ, ਆ ਗਈ ਜੋ ਪੰਜਾਬ ਵਾਲੀ ਜਰਸੀ, ਡੱਬੇ ਰੰਗ ਦੀ, ਬੋਦੀ ਵਾਲੀ ਵਹਿੜ ਆ ਗਈ, ਨਿੱਘਾ ਨਿੱਘਾ ਕੰਨ ਆ ਗਿਆ, ਬਹੁਤ ਚੰਗੀ ਵਹਿੜ ਆ।
ਤੇ ਰੇਟ ਵੀ ਤਾਂ ਨਿਗਾਹ ਜਿਹਾ ਹੀ ਕਰਨਾ ਵਾ, ਨਿਗਾਹ ਜਿਹਾ। ਇਹ ਵੀ ਠੰਡੀ ਸੀਲੀ, ਇਹ ਨਾ ਕੋਈ ਕਹੇ ਇਹ।
ਰੇਟ ਜਾਇਜ਼ ਜੀ? ਨਹੀਂ, ਨਸਲ ਆ, ਇਹਨੇ ਕਿਹੜਾ ਹਿੱਲਣਾ।
ਹਾਂ, ਇਹ ਠੰਡੀ ਧੀਰੀਆਂ, ਇਹ ਨਹੀਂ ਕੋਈ ਇਦਾਂ ਬਹਿ ਜਾ ਭਾਵੇਂ ਇੱਥੇ ਰੱਸੀ ਸੁੱਟ ਜਾ ਵਿੱਚ ਇੱਥੇ ਬਹਿ ਜਾ।
ਬਿਲਕੁਲ, ਕਿੱਦਾਂ ਮਰਜ਼ੀ। ਬਹੁਤ ਸੋਹਣੀ ਵਹਿੜ ਆ ਵੀਰੇ, ਕਿਆ ਬਾਤ ਹੈ, ਟੌਪ ਕਲਾਸ ਵਹਿੜ ਆ ਵੀਰੇ।
ਆਹ ਗੋਨੇ ਨੇ ਲੱਭਣੇ ਵੇ ਵੇ ਬਣ ਬਣ ਵੇਖ ਕਿੱਡੀ ਖੁੱਲੇ ਲੇਵੇ ਦੀ ਇਹ ਨਹੀਂ ਕੋਈ ਉਹੋ ਜੀ। ਹਾਂ, ਪਰ ਚੰਗੀਆਂ ਵੈੜਾਂ ਦੋਵੇਂ ਹੀ, ਜਿੱਥੇ ਤੱਕ ਮਰਜ਼ੀ ਵੇਚਣ ਵਾਲਾ ਵੀ ਫੜ ਕੇ ਵੇਚ ਸਕਦਾ।
ਬਿਲਕੁਲ, ਥਾਂ ਤੁਹਾਨੂੰ ਬੜਾ ਸਪੈਸ਼ਲ। ਬਿਲਕੁਲ, ਬਹੁਤ ਚੰਗੀ ਵਹਿੜ ਆ। ਇਹ ਦੁੱਧ ਚੰਗਾ ਚਵਾਜੂ ਵਹਿੜ ਇਹ ਵੀ।
ਦੁੱਧ ਵੱਛੀ ਮੈਨੂੰ ਇੰਨਾ ਨਹੀਂ ਪਤਾ ਵੀ ਇਹ ਵੀ ਵੀਹ ਕਿਲੋ ਦੇ ਕੱਢਣਾ, ਖੁੱਲਾ ਡੁੱਲਾ ਚਵਾਈ ਜਾਣਾ।
ਬਿਲਕੁਲ
ਹਾਂਜੀ, ਤਿਆਰੂ ਬੜੀ ਫਿਰ ਆਪਣੇ ਸਾਂਭੀ ਨਹੀਂ ਗਈ ਵੈੜ ਉਹਨਾਂ ਕੋਲ।
ਬਿਲਕੁਲ,
ਹੁਣ ਹੀ ਮੱਛੀ ਐ ਰੱਜੀ ਪੁੱਜੀ, ਸਵੇਰ ਦੀ ਆਈ ਪੱਠਿਆਂ ਨਾਲ ਲੇੜ ਹੁੰਦੀ।
ਠੀਕ ਹੈ, ਸੋਹਣੀ ਵਹਿੜ ਆ, ਚੰਗੀ ਟੌਪ ਕਲਾਸ ਆ ਵੀਰੇ।
ਵੈੜਾਂ ਬਹੁਤ ਚੰਗੀਆਂ ਜੀ। ਹਾਂ, ਵੇ ਕਿੱਡੀ ਬੂਥੀ ਨਹੀਂ ਗਈ ਜੀ ਬੂਥੀ ਵੇ।
ਬਿਲਕੁਲ।
ਹਾਂ,
ਮੁੱਲ ਵੀਰ ਜੀ ਇਹਦਾ?
ਮੁੱਲ ਤੇ Kuljinder ਪੰਜ ਸੱਤਰ ਦੀ ਇਹ ਵੀ ਵੇਚ ਦਈਏ, ਇਹ ਵੀ ਉਹਨਾਂ ਦੀ ਦੇ ਦਈਏ ਤੇ ਜ਼ਿਆਦਾ ਕਰ ਦਈਏ।
ਹਾਂਜੀ,
ਚੱਲ ਯਾਰ ਸੱਠ ਹਜ਼ਾਰ ਦੀ ਦੇ ਦਾਂਗੇ, ਸੱਠ ਹਜ਼ਾਰ ਦੀ ਦੇ ਦਈਏ।
ਅਠਾਹਠ ਦੀ, ਸਤਾਹਠ ਦੀ, ਇਹ ਸੱਠ ਦੀ ਜੀ। ਕਿਆ ਬਾਤ ਹੈ ਜੀ। ਨਹੀਂ ਵਾਕਿਆ ਭਾਣਾ ਮਿਲੀ ਭਾਣਾ।
ਚੱਲ ਦੋ ਹਜ਼ਾਰ ਰੁਪਇਆ ਜੈਸ ਨੂੰ ਉਹਦਾ ਮਾਨਤਾਨ ਹੋਰ ਕਰ ਦਾਂ, ਅਠਵੰਜਾ ਹਜ਼ਾਰ ਦੀ।
ਅਠਵੰਜਾ ਦੀ।
ਪਰ ਦਿੰਦਾ ਨਹੀਂ ਜੋ ਕੋਈ, ਸਾਰਾ ਦਿਨ ਚੈਨਲ ਤੇ ਵੀਡੀਓ ਕੱਢ ਕੇ ਜ਼ਰੂਰ ਵੇਂਦਾ ਰਹੇ ਕੋਈ।
ਨਹੀਂ ਜਾਇਜ਼। ਬਿਲਕੁਲ ਬਿਲਕੁਲ। ਇਹ ਵੀਰ ਜੀ ਅਠਵੰਜਾ ਦੀ, ਉਹ ਸਤਵੰਜਾ ਦੀ, ਵੱਡੀਆਂ ਵਹਿੜਾਂ। ਕੋਈ ਜੋੜਾ ਉਹ ਅਠਾਹਠ ਦੀ, ਅਠਾਹਠ ਦੀ, ਉਹ ਅਠਾਹਠ ਆ, ਇਹ ਸਤਵੰਜਾ।
ਨਹੀਂ, ਉਹ ਉਹ ਅਠਾਹਠ ਦੀ, ਉਹ ਅਠਾਹਠ ਦੀ, ਇਹ ਅਠਵੰਜਾ ਹਜ਼ਾਰ ਦੀ, ਫੇਰ ਮਾਨਤਾਨ ਹੋ ਜਾਏਗਾ।
ਤੇ ਜੇ ਕੋਈ ਜੋੜਾ ਪਾ ਲੂਗਾ ਤਾਂ ਕਰ ਦਿਓ, ਕੋਈ ਫੋਨ ਲਾਵੇ ਹਨਾ ਜੀ।
ਹਾਂ, ਮਾਨਤਾਨ ਹੋ ਜਾਏਗਾ। ਵੈੜਾਂ ਬਹੁਤ ਚੰਗੀਆਂ ਵਾ।
ਠੀਕ ਆ ਜੀ। ਵੇਖੋ ਵੀਰੇ, ਫੋਨ ਲਾ ਲਿਓ, ਇੱਕ ਅਠਾਹਠ ਹਜ਼ਾਰ ਦੀ, ਇੱਕ ਸਤਵੰਜਾ ਦੀ।
ਹਾਂ,
ਇਹਨਾਂ ਵੀਰਾਂ ਦੀ ਡਿਮਾਂਡ ਹੁੰਦੀ ਆ, ਵੱਡੀਆਂ ਵਹਿੜਾਂ ਘਰੇ ਵੀਰੇ ਦੁੱਧ ਵਾਸਤੇ ਬਹੁਤ ਚੰਗੀਆਂ ਨੇ।
ਹਾਂ ਹਾਂ,
ਤਾਂ ਬਾਕੀ ਵੀਰੇ ਚਾਰੂ ਚੂਰੂ ਵੀ ਬਹੁਤ ਨੇ।
ਉਹ ਮੈਂ ਕਿਹਾ ਵੇਖ ਲੈ ਯਾਰ ਕਿਵੇਂ ਸਾਂਭੀ ਨੇ ਵੱਛੀ, ਦੁੱਧ ਇਹ ਵੀ ਭਾਵੇਂ ਵੀਹ ਬਾਈ ਕਿਲੋ ਖੁੱਲਾ ਡੁੱਲਾ ਚਵਾ ਜਾਣਾ ਜਿੱਦਾਂ ਚਾਰੂ, ਬਾਕੀ ਡੰਗਰ ਚਾਰੂ ਦੁੱਧ ਦਿੰਦਾ।
ਤਾਂ ਬਿਲਕੁਲ ਬਿਲਕੁਲ ਇਹਨੂੰ ਨਾ ਇਹਨੂੰ ਵੀਰੇ ਗਰਮੀ ਦੀ ਪ੍ਰਵਾਹ ਨਹੀਂ ਹਨਾ।
ਹਾਂਜੀ ਹਾਂਜੀ, ਵੈੜਾਂ ਬਹੁਤ ਚੰਗੀਆਂ, ਤੁਹਾਨੂੰ ਪਤਾ ਮੈਂ ਥੋੜੀ ਘੱਟ ਲੈਣਾ, ਚੰਗੀ ਲੱਗੀ ਨਾ ਫੇਰ ਲਿਆਂਦੀਆਂ।
ਤਾਂ ਪ੍ਰਿੰਟ ਵੀ ਬਹੁਤ ਆ ਵੈੜ ਦਾ ਫੇਰ। ਬਿਲਕੁਲ ਕਿੱਲੇ ਵੱਜੀਆਂ ਵੀ ਸੋਹਣੀਆਂ ਲੱਗਦੀਆਂ ਜੀ।
ਹਾਂਜੀ ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਇੱਕ ਅਠਾਹਠ ਦੀ, ਇੱਕ ਸਤਵੰਜਾ ਦੀ, ਜੋੜੇ ਚ ਮਾਨਤਾ ਨੂੰ ਜੀ। ਬਾਕੀ ਫੋਨ ਤੁਸੀਂ ਲਾ ਲਿਓ ਜਰੂਰ। ਤਾਂ ਵੱਡੀਆਂ ਵੈੜਾਂ ਨੇ, ਤਾਂ ਝੋਟੀਆਂ ਵੀ ਵੱਡੀਆਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ ਬਿਲਕੁਲ ਹੀ।
ਹਾਂਜੀ ਹਾਂਜੀ, ਬਾਕੀ ਝੋਟੀਆਂ ਵੀ ਬੜੀਆਂ ਚੰਗੀਆਂ ਤੁਹਾਡੇ ਸਾਹਮਣੇ ਮਈਆਂ। ਹਾਂਜੀ,
ਤਾਂ ਬਾਕੀ ਫੋਨ ਤੁਸੀਂ ਜ਼ਰੂਰ ਲਾ ਲਿਓ ਜੀ। ਬਾਕੀ ਫੁੱਲ ਕੱਦ ਵਜਨ ਵਾਲੀਆਂ ਨੇ, ਕੋਈ ਛੋਟੀਆਂ ਮੰਨ ਕੇ ਨਾ ਚੱਲਿਓ। ਤਾਂ ਬਾਕੀ ਇਹੋ ਬੇਨਤੀ ਹੁੰਦੀ ਹੈ ਵੀਰੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾ ਲਈ ਜਾਵੇ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਦੱਸਿਓ ਆਪਣਾ, ਪਿੰਡ ਦੱਸੋ।
ਐਡਰੈਸ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਨੌਂ ਅੱਠ ਪੰਜ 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 ਜ਼ੀਰੋ ਇੱਕ ਸੱਤ ਜ਼ੀਰੋ ਛੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।